ਸੋ ਹੈਲੋ ਗਾਇਸ, ਉਮੀਦ ਕਰਦੇ ਹਾਂ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਦਾ vlog ਵੀ ਬਹੁਤ ਵਧੀਆ ਵਾ ਤੇ ਤੁਸੀਂ vlog ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਸਕਿਪ ਨਾ ਕਰਿਓ vlog ਨੂੰ। ਤੇ ਬਿਲਕੁਲ ਸਕਿਪ ਨਾ ਕਰਿਓ vlog ਨੂੰ ਜੀ। ਤੇ ਸਾਰੇ ਬਹੁਤ ਪਿਆਰ ਦੇ ਰਹੇ ਸਾਡੇ vlog ਨੂੰ ਤੇ ਬਹੁਤ ਵਧੀਆ ਕਮੈਂਟ ਹੁੰਦੇ ਆ। ਮੇਰੀਆਂ ਭੈਣਾਂ ਵੀ ਵਧੀਆ ਕਮੈਂਟ ਕਰਦੇ ਨੇ, ਵੀਰ ਵੀ ਬਹੁਤ ਵਧੀਆ ਕਰਦੇ ਨੇ। ਤੇ ਹੁਣ ਅਸੀਂ, ਮਤਲਬ ਸਾਡੀ ਵਾਸ਼ਿੰਗ ਮਸ਼ੀਨ ਥੋੜ੍ਹੀ ਖਰਾਬ ਹੋ ਗਈ ਆ ਤੇ ਆਪਾਂ ਹੱਥ ਨਾਲ ਹੀ ਕੱਪੜੇ ਧੋਵਾਂਗੇ ਅੱਜ। ਤੇ ਸੋ ਮੈਂ ਅੱਧੇ ਕੱਪੜੇ ਧੋ ਲਏ ਆ ਤੇ ਬਾਕੀ ਰਹਿੰਦੇ ਆ। ਸੋ ਆਪਾਂ ਹੁਣ ਕੱਪੜੇ ਧੋਵਾਂਗੇ ਜੀ। ਸੋ ਤੁਸੀਂ vlog ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਹੁਣ ਆਪਾਂ ਕੱਪੜੇ ਧੋਵਾਂਗੇ। ਸੋ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਕੱਪੜੇ ਹੁੰਦੇ ਆ, ਉਹ ਜ਼ਿਆਦਾ ਪੌਂਚਿਆਂ ਤੋਂ ਖਰਾਬ ਹੁੰਦੇ ਆ ਜ਼ਿਆਦਾ, ਤੇ ਜਾਂ ਫਿਰ ਕਫਾਂ ਤੋਂ ਖਰਾਬ ਹੁੰਦੇ ਆ ਜੀ। ਤੇ ਆਪਾਂ ਪੌਂਚਿਆਂ ਨੂੰ ਬਰੱਸ਼ ਦੇ ਨਾਲ ਰਗੜ ਲਾਂਗੇ ਜੀ। ਤੇ ਬਰੱਸ਼ ਦੇ ਨਾਲ ਹੀ ਮੈਲ ਨਿਕਲਦੀ ਆ। ਤਾਂ ਕੱਪੜੇ ਦੇ ਬਰੱਸ਼ ਮਾਰਦੇ ਆ। ਸੋ ਅੱਜ ਸੰਡੇ ਦਾ ਦਿਨ ਸੀ ਤੇ ਹਰਜੋਤ ਨੇ ਵੀ ਨਹਾ ਲਿਆ ਹੈ ਸਿਰ ਪਿੰਡੇ। ਆਪਾਂ ਸੋਚਿਆ ਕਿ ਚਲੋ ਕੱਪੜੇ ਧੋ ਲੈਂਦੇ ਹਾਂ। ਮਸ਼ੀਨ ਨਾਲ ਤੇ ਵੈਸੇ ਛੇਤੀ ਧੋਤੇ ਜਾਂਦੇ ਆ, ਪਰ ਮਸ਼ੀਨ ਹੋ ਗਈ ਸਾਡੀ ਖਰਾਬ। ਤੇ ਆਪਾਂ ਹੁਣ ਮਸ਼ੀਨ ਵੈਸੇ ਸੁਕਾ ਦਿੰਦੀ ਆ ਕੱਪੜੇ, ਬਸ ਇਹ ਆ ਵੀ ਧੋਤੇ ਨਹੀਂ ਜਾਂਦੇ ਉਹਦੇ ਵਿੱਚ। ਤੇ ਮਿਸਤਰੀ ਨੂੰ ਬੁਲਾ ਕੇ ਠੀਕ ਕਰਵਾਵਾਂਗੇ ਆਪਾਂ ਮਸ਼ੀਨ। ਓਨਾ ਤੱਕ ਆਪਾਂ ਹੱਥ ਦੇ ਨਾਲ ਹੀ ਕੱਪੜੇ ਧੋਵਾਂਗੇ।
ਬਸ। ਤੇ ਅਸੀਂ ਆਏ ਹਵੇਲੀ ਵੱਲ ਤੇ ਆਹ ਕਾਂਡੀ ਆਵੇ। ਆਹ ਕੀ ਖਾਣੀ ਹੈ? ਤੀਲੇ ਖਾਈ ਜਾਨੀ ਹੈ। ਆਹ ਤੀਲੇ ਖਾਈ ਜਾਂਦੀ ਹੈ। ਤੇਰੇ ਚਪੇੜਾਂ ਵੱਜਣ ਵਾਲੀਆਂ ਹੋਈਆਂ ਬਸ। ਉੱਥੋਂ ਲਾਹ ਕੇ ਤੇ ਤੀਲੇ ਖਾਈ ਜਾਂਦੀ ਆ। ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਫੁੱਲ। ਘਰ ਵੱਲ ਜਾਂਦੇ ਹਾਂ।
ਆਹ ਵੇਖੋ, ਆੜੇ ਲੱਗੇ ਫੁੱਲ।
ਬੋਲੀ ਵੀ ਜਾ ਵਿੱਚ, ਮੈਨੂੰ ਆਵਾਜ਼ ਰਿਕਾਰਡ ਕਰਨੀ ਪੈਣੀ ਨਹੀਂ ਤੇ।
ਚਲੋ।
ਹੁਣ ਅਸੀਂ ਧੋਵਾਂਗੇ ਕੱਪੜੇ ਜੀ। ਇੱਦਾਂ ਧੋ ਕੇ ਤੇ ਆਪਾਂ ਮਸ਼ੀਨ ਦੇ ਵਿੱਚ ਪਾ ਲਾਂਗੇ, ਕਿਉਂਕਿ ਭਾਰੇ ਜਿਹੜੇ ਕੱਪੜੇ ਨਾ ਮੋਟੇ ਸਰਦੀਆਂ ਵਾਲੇ, ਉਹ ਸੁੱਕਦੇ ਨਹੀਂ ਹੈਗੇ ਇੱਦਾਂ। ਤੇ ਹੁਣ ਬੱਦਲ ਵੀ ਹੋ ਰਿਹਾ ਵਾ, ਉਹਦੇ ਕਰਕੇ ਕੱਪੜੇ ਗਿੱਲੇ ਰਹਿੰਦੇ ਸਿੱਧੇ ਮਸ਼ੀਨ ਦੇ ਵਿੱਚ ਪਾਉਣੇ ਪੈਂਦੇ ਆ। ਸਾਡੀ ਮਸ਼ੀਨ ਵੈਸੇ ਤਾਂ ਗਰਮੀਆਂ ਦੀ ਖਰਾਬ ਹੋਈ ਆ ਤੇ ਉਹਦੀ ਆਪਾਂ ਠੀਕ ਨਹੀਂ ਅਜੇ ਕਰਾਈ ਹੈਗੀ। ਵੇਖ ਮੋਟਰ ਚਲਾ ਕੇ।
ਮੋਟਰ ਚਲਾਉਣ ਚੱਲੇ ਆਂ ਜੀ। ਪਹਿਲਾਂ ਮੋਟਰ ਚਲਾ ਦਈਏ। ਆ ਲੈ। ਅਲਫੀ ਚੌਲ ਖਾਣ ਡਈ।
ਰੰਗ ਵੀ ਵਧੀਆ।
ਰਹਿਣ ਦੇ। ਆਹ ਵੇਖੋ, ਕਵਰ ਬਣਾਇਆ ਮੰਮਾ ਨੇ, ਬੋਰਿਆਂ ਦਾ ਬਣਾਇਆ। ਉੱਤੋਂ ਲਾਹ ਦਿੰਦੇ। ਆਹ ਏਦਾਂ ਕਵਰ ਬਣਾਇਆ। ਤੇ ਹੁਣ ਲੈ ਸ਼ੂ ਲਾ ਦਈਏ। ਸ਼ੂ ਲਾ ਤਾ ਮੈਂ। ਤੇ ਪਹਿਲਾਂ ਵੀ ਖੁੱਲ ਜਾ।
ਤੂੰ ਇੱਕ ਥਾਂ ਖਲੋ ਜਾ ਨਾ ਦੂਰ ਹੋ ਕੇ।
ਮੈਂ ਆਹ ਫੜੋ ਤੁਸੀਂ।
ਇਹਨੂੰ ਨਹੀਂ ਲਾਹੁਣਾ, ਇਹਨੂੰ ਬੰਦ ਕਰ ਦੇ, ਕਿਉਂਕਿ ਇਹ ਤੇ ਚੱਲਦੀ ਨਹੀਂ, ਇਹ ਠੀਕ ਕਰਾਉਣ ਵਾਲੀ ਆ।
ਆਹ ਨਹੀਂ ਚੱਲਦੀ?
ਨਹੀਂ, ਇਹ ਕੱਪੜੇ ਧੋਣ ਵਾਲਾ ਨਹੀਂ ਨਾ ਬਾਕਸ ਚੱਲਣ ਡਿਆ। ਬਸ ਉਹਦੀ ਉਹ ਜਾਲੀ ਫਟੀ ਆ, ਉਹ ਠੀਕ ਕਰਵਾਉਣੀ ਆ, ਨਵੀਂ ਪਵਾਉਣੀ ਪੈਣੀ। ਇਹਨੂੰ ਲਾਹੁਣ ਦੀ ਲੋੜ ਹੀ ਨਹੀਂ, ਲਾਹਿਆ ਕੱਲ੍ਹ ਹੀ। ਇਹਨੂੰ ਮਸ਼ੀਨ ਨੂੰ ਇੱਧਰ ਨੂੰ ਘੁਮਾ। ਇਹ ਬਹੁਤੀ ਨਾ ਖਿੱਚ।
ਕਿੱਥੇ ਆ ਬੈਗ?
ਇੱਥੇ ਹੀ। ਸੋ ਇਹ ਮੈਂ ਬੋਰੀ ਦਾ ਕਵਰ ਬਣਾਇਆ ਹੋਇਆ ਸੀ, ਨੀਚੇ ਦੂਸਰਾ ਕਵਰ ਆ, ਵੇਖੋ ਤੁਸੀਂ ਦੇਖ ਸਕਦੇ ਹੋ ਇਹ ਵਾਲਾ, ਤੇ ਇਹ ਉੱਪਰ ਦੂਸਰਾ, ਕਿਉਂਕਿ ਬਾਹਰ ਮਸ਼ੀਨ ਰੱਖਣੀ ਪੈਂਦੀ ਆ ਤੇ ਫਿਰ ਤੁਹਾਨੂੰ ਪਤਾ ਝੰਬ ਪੈ ਜਾਂਦੀ ਆ, ਤੇ ਜਦੋਂ ਬਾਰਿਸ਼ ਵਗੈਰਾ ਹੁੰਦੀ ਫਿਰ ਝੰਬ ਆਉਂਦੀ ਆ ਜਾਂ ਤਰੇਲ ਪੈ ਜਾਂਦੀ ਆ, ਤੇ ਬੋਰੇ ਦੇ ਨਾਲ ਸੇਫ ਰਹਿੰਦੀ ਆ ਜੀ। ਇਸ ਕਰਕੇ ਆਪਾਂ ਬਸ ਠੀਕ ਆ,
ਥੋੜਾ ਗਾੜੀ ਕਰਨਾ ਉਹ ਪੈ।
ਠੀਕ ਆ, ਰੱਖੋ ਜੀ।
ਚਲੋ
ਪਾਣੀ ਭਰ ਗਿਆ ਵਾ ਜੀ। ਹੁਣੇ ਵੈਸੇ ਚਲਾਈ ਸੀ, ਪਾਣੀ ਹੈ ਹੀ ਨਹੀਂ ਵਿੱਚ ਉਹਦੇ।
ਚਲੋ ਪਾਓ ਮੰਮਾ, ਪਾਓ।
ਚਲ ਤੂੰ ਪਾ, ਚਲਾ ਫੜ ਕੈਮਰਾ, ਹੱਥ ਗਾੜੀ ਨਹੀਂ ਕੈਮਰੇ ਦੇ ਵਿੱਚ, ਮਸ਼ੀਨ ਦੇ ਵਿੱਚ ਕੱਪੜੇ। ਵਾਹਿਗੁਰੂ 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 ਜੀ।
ਥੋੜੇ ਥੋੜੇ ਪਾਓ, ਭਰ ਜਾਣਾ। ਮੈਂ ਚਲਾਉਂ। ਚਲੋ ਬੰਦ ਕਰੋ।
ਗਾੜੇ ਆ ਜਾਣੇ ਆ।
ਨਹੀਂ, ਆਹ ਵੱਡੀ ਆ, ਸਾਰੇ ਪਾਣੀ ਚੱਲ ਤੇ ਕੀ ਜਾਂਦੇ। ਗਾੜੀ ਉਹ ਨਹੀਂ ਦੇਣਾ, ਉਹ ਕਿੱਥੇ ਆ?
ਉਹ ਨਹੀਂ ਦੇਣ ਦੀ ਲੋੜ ਹੈ ਤਾਂ।
ਉਹਦਾ ਕਿੱਥੇ ਸੀ ਉਹ?
ਕੈਮਰਾ ਵਾਲਾ ਕਿੰਨਾ ਉਹ ਦੂਰ ਰੱਖਿਆ।
ਭਰਾ ਗਾੜੀ ਤੇ ਚਲਾ ਦੋ। ਅੱਜ ਡੁੰਕ ਡੁੰਕ ਨਹੀਂ ਕੀਤਾ ਇਹਨੇ।
ਸੋ ਗਾਇਸ, ਅੱਜ ਆਪਾਂ ਪਹਿਲਾਂ ਧੋਤੇ ਸੀ ਕੱਪੜੇ। ਪਹਿਲਾਂ ਮਾਰਨਿੰਗ ਟਾਈਮ ਦਾ ਆਪਾਂ ਸਾਰਾ ਕੰਮ ਕੀਤਾ ਸੀ ਤੇ ਫਿਰ ਆਪਾਂ ਧੋਤੇ ਸੀ ਕੱਪੜੇ, ਤੇ ਕੱਪੜਿਆਂ ਦੀ ਹਨਾ ਵੀਡੀਓ ਆਪਾਂ ਬਣਾਈ ਹੋਈ ਆ। ਤੇ ਉਹ ਫਿਰ ਉਸ ਤੋਂ ਬਾਅਦ ਹੁਣ ਸ਼ਾਮ ਦਾ ਟਾਈਮ ਆ ਜੀ, ਤੇ ਸੌਰੀ, ਤੇ ਉਹ ਆਪਾਂ ਤੁਹਾਨੂੰ ਅੱਜ ਦੱਸਾਂਗੇ ਕਿ ਜਿਹੜੇ ਮਤਲਬ ਪੌਣੀਆਂ ਸਾਡੀਆਂ ਹਨਾ ਕਾਲੀਆਂ ਪੈ ਜਾਂਦੀਆਂ ਨੇ, ਭਾਂਡੇ ਸਾਡੇ ਕਾਲੇ ਹੋ ਜਾਂਦੇ ਆ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੂੰ ਆਪਾਂ ਕਿਵੇਂ ਚਮਕਾ ਸਕਦੇ ਹਾਂ। ਸੋ ਆਓ ਤੁਹਾਨੂੰ ਦੱਸਦੇ ਹਾਂ ਜੀ। ਸੋ ਗਾਇਸ, ਇਹ ਹੈਗਾ ਬੇਕਿੰਗ ਪਾਊਡਰ, ਤੇ ਇਹ ਆਪਾਂ ਕਟੋਰੀ ਲਈ ਇੱਕ, ਇਹਦੇ ਵਿੱਚ ਆਪਾਂ ਲਵਾਂਗੇ ਪਹਿਲਾਂ
ਇਹ ਕਾ ਲਿਆ ਸੀ ਬੁਰਸ਼।
ਬਰੱਸ਼। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਲੈ ਲਿਆ। ਸੋ ਫਿਰ ਲਵਾਂਗੇ ਬੇਕਿੰਗ ਪਾਊਡਰ। ਫਿਰ ਵਿੱਚ ਆਪਾਂ ਪਾਵਾਂਗੇ ਬੇਕਿੰਗ। ਫਿਰ ਪਾ ਲਿਆ, ਤੁਹਾਨੂੰ ਪਤਾ ਹੈ ਝੱਗ ਹੋ ਜਾਂਦੀ ਹੈ ਇਹਦੇ ਨਾਲ। ਸੋ ਆਪਣੇ ਅਨੁਸਾਰ ਲੈ ਲਿਆ ਬੇਕਿੰਗ ਪਾਊਡਰ।
ਕਰਾਂਗੇ ਹੁਣ ਮਿਕਸ। ਮੇਰੇ ਬਣਾਉਣੇ ਆ ਨਾ, ਤਾਂ ਕਰਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਝੱਗ ਹੋ ਗਈ ਹੈ।
ਦੁੱਧ ਬਣਾ ਤਾ ਜੀ।
ਤੇ ਇਹ ਹੈਗੇ ਨੇ ਸਾਡੇ ਬਰਤਨ। ਤੁਸੀਂ ਆਹ ਦੇਖ ਸਕਦੇ ਹੋ ਕਿੰਨੀ ਕਾਲੀ ਹੋਈ ਆ। ਇਹ ਹੈਗੀ ਹੈ ਪੌਣੀ। ਆਹ ਦੇਖੋ ਪੌਣੀ ਸਾਡੀ। ਇੱਦਾਂ ਲਗਾ ਕੇ। ਸੋ ਹੁਣ ਆਪਾਂ ਇੱਥੇ ਤੜਕੇਦਾਨੀ ਦੇ ਉੱਪਰ ਲਗਾਵਾਂਗੇ। ਸੋ ਆਪਾਂ ਇਹਨਾਂ ਨੂੰ ਰਹਿਣ ਦਾਂਗੇ ਹੁਣ ਇੱਦਾਂ ਹੀ। ਫਿਰ ਆਪਾਂ ਇਹਨੂੰ ਕਰਾਂਗੇ ਕਲੀਨ। ਜੇ ਜ਼ਿਆਦਾ ਟਾਈਮ ਦਾ ਪਿਆ ਹੋਵੇ ਤੇ ਇਹ ਕਾਫੀ ਟਾਈਮ ਦੀ ਸੀ ਸਾਡੀ ਤੜਕੇਦਾਨੀ ਪਈ ਹੋਈ। ਸਾਡੇ ਤੁਹਾਨੂੰ ਮਿਹਨਤ ਤੇ ਲੱਗੇਗੀ ਜੀ। ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਾਂਗੇ, ਫਿਰ ਤੁਹਾਨੂੰ ਦੱਸਦੀ ਹਾਂ। ਸੋ ਇਹ ਹੈਗੀ ਹੈ ਪੌਣੀ ਤੇ ਪੌਣੀ ਨੂੰ ਆਪਾਂ ਸਾਫ਼ ਕਰਕੇ ਦੱਸਦੇ ਹਾਂ ਤੁਹਾਨੂੰ। ਸੋ ਆਹ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਜੀ ਸਾਈਡਾਂ ਤੋਂ ਤੇ ਪੌਣੀ ਬਹੁਤ ਵਧੀਆ ਬਣੇਗੀ ਸਾਫ਼। ਸੋ ਤੁਸੀਂ ਦੇਖ ਸਕਦੇ ਹੋ ਦੋਵੇਂ ਚੀਜ਼ਾਂ ਸਾਰਾ ਸਾਫ਼ ਹੋ ਗਿਆ, ਵੇਖੋ ਤੁਸੀਂ ਦੇਖ ਸਕਦੇ ਹੋ ਤੇ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਗਿਆ। ਆਹ ਵੇਖੋ। ਬਸ। ਸੋ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ ਦੇ ਨਾਲ। Bye bye.